ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਅੱਜ ਫੇਰ ਪਹੁੰਚ ਚੁੱਕੇ ਆਪਾਂ ਮਾਣ ਹਾਸਿਆਂ ਕਰੇ ਬਾਈ ਬੱਲੂ ਤੇ ਭਿੰਦਾ ਜੀ ਕੋਲ।
ਠੀਕ ਹੈ, ਠੀਕ ਹੈ।
ਬਾਈ ਜੀ ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਬਾਕੀ ਬਾਈ ਜੀ ਮਾਣ ਹਾਸੀਆਂ ਤੁਸੀਂ, ਮਾਣ ਹਾਸੀਆਂ ਹੀ ਆ ਸਾਡੇ ਲਈ, ਜੇ ਮਾਣ ਹਾਸੀਆਂ ਹੀ ਬਾਈ ਜੀ।
ਹੋਰ ਭਾਜੀ, ਹੋਰ ਸੁਣਾਓ? ਹਾਂਜੀ, ਠੀਕ ਠੀਕ ਆ ਭਾਜੀ, ਠੀਕ ਆ।
ਹੈ ਨਹੀਂ
ਹਾਂਜੀ, ਹੋਰ ਸੁਣਾਓ ਭਾਜੀ।
ਬੱਲੂ, ਬਾਲਾਂ ਸਟਾਈਲ ਬੜਾ ਸੋਹਣਾ ਲੱਗਦਾ ਮੈਨੂੰ। ਸਹੀ ਸਹੀ ਬਾਈ, ਗੱਲ ਦੱਸ ਸਹੀ ਕਿ ਨਹੀਂ?
ਨਹੀਂ ਨਹੀਂ, ਇਹ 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 ਗੱਲ ਹੈਗੀ, ਤੁਸੀਂ ਨਵੀਂ ਤੋਂ ਨਵੀਂ ਗੱਲ ਕੋਈ ਕੱਢ ਲਈ ਮੈਂ ਕਿਹਾ।
ਸਹੀ ਗੱਲ, ਸਹੀ ਗੱਲ, ਸਹੀ
ਲੈ ਦੱਸ ਵੇਖ ਲਓ ਤੇ ਗੱਲਾਂ ਕੱਢਣੀਆਂ ਸੀ ਬੱਲੂ, ਇਹ ਗੱਲਾਂ ਕੱਢਣੀਆਂ ਸੀ ਹੈ
ਹਾਂ, ਹਾਂਜੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਜੀ।
ਪਹਿਲਾਂ ਸਾਰੇ ਵੀਰਾਂ ਨੂੰ ਸੰਦੀਪ ਚੈਨਲ ਤੇ ਵੀਡੀਓ ਵੇਖਦੇ ਆ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੜਾ ਵੀਰ ਪਿਆਰ ਕਰਦੇ ਆ, ਬੜੇ ਫੋਨ ਕਰਦੇ ਆ। ਉਹ ਪਰਸੋਂ ਵੀਡੀਓ ਪਾਈ ਸੀ ਤੇ ਬੜਾ ਵੀਰਾਂ ਦਾ ਫੋਨ ਆਇਆ, ਕਹਿੰਦੇ ਵੀ ਯਾਰ ਕਿੱਥੋਂ ਰੇਟ ਮਈਆਂ ਦੇ ਪਾ ਛੜੇ ਹੀ ਹੋਏ, ਤੇ ਬੜਾ ਹੀ ਵੀਰ ਪਿਆਰ ਕਰਦੇ ਆ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵੇਖ ਗਿਆ ਮਾਲ?
ਹਾਂਜੀ, ਮਾਲ ਵੇਖ ਗਿਆ ਜੀ।
ਮਾਲ ਭਾਜੀ ਟਿਕਟਾਂ ਨੂੰ ਗਿਆ, ਏਦਾਂ ਹੀ ਆਇਆ ਗਿਆ ਮਾਲ ਏਦਾਂ ਹੀ।
ਮਾਲ ਭਾਜੀ ਵੇਖ ਲਓ, ਰਾਤ ਵੀਡੀਓ ਬਣੀ ਸੀ ਨਾ ਤੇ ਘੜੀ ਨਹੀਂ ਖੜੀ।
ਹੂੰ
ਤੇ ਇੱਕ ਇਹ ਵੀ ਗੱਲ ਵਾ, ਆਨਲਾਈਨ ਮਈਆਂ ਚਵਾ ਚਵਾ ਦਿੱਤੀਆਂ।
ਅੱਛਾ,
ਹਾਂਜੀ, ਉਹਨੂੰ ਕਹ ਬਾਹਰ ਲਾਲਾ ਗੱਡੀ ਲੱਦਨੇ, ਖਲੋਇਆ ਦੋ ਮਿੰਟ
ਹਾਂਜੀ, ਆਨਲਾਈਨ।
ਲਾਲ ਲਾਲ ਬਾਹਰ ਲਾਲ।
ਬਾਹਰ ਲਾਲਾ।
ਅੱਛਾ ਠੀਕ ਹੈ।
ਤੇ ਆਨਲਾਈਨ ਭਾਜੀ ਜਿੰਨਾ ਜਿੰਨਾ ਦੁੱਧ ਦੱਸਿਆ ਮਈਆਂ ਚਵਾ ਕੇ ਲੀਟਰ ਮਰਾ ਕੇ ਦੁੱਧ ਦੇ ਦਿੱਤੇ ਆ, ਤੇ ਰੇਟ ਵੀ ਜਾਇਜ਼ ਕੀਤੇ। ਸਾਰੇ ਵੇਚਣ ਵਾਲੇ ਬੰਦੇ ਮਈਆਂ ਮੰਗਦੇ ਸੀ ਜਿਹੜੇ
ਅੱਛਾ,
ਹਾਂਜੀ ਹਾਂਜੀ, ਜ- ਜਿਹੜੇ ਭਾ ਭਾਜੀ ਪਾ
ਭਾਅ ਪਾਏ ਸੀ ਆਪਾਂ।
ਬਾ ਇੱਕ ਬਾਈ ਭਾਅ ਵੀ ਬੜਾ ਬਾਈ,
ਕੇ ਨਾ
ਹਾਂਜੀ ਭਾਜੀ, ਇੱਕ ਘੰਟਾ ਡੇਢ ਘੰਟਾ ਕਹਿ ਚਲੋ ਕਹਿ ਦਿੰਦੇ ਲੋਕ ਇਹ ਝੂਠ ਮਾਰਦੇ ਆ, ਘੰਟਾ ਡੇਢ ਘੰਟਾ ਮਈਆਂ ਨਹੀਂ ਖੜੀਆਂ, ਉਹ ਉਦੋਂ ਹੀ ਸੇਲ ਹੋ ਗਈਆਂ ਵੀਡੀਓ ਪਾਉਂਦਿਆਂ ਸਾਰੀ।
ਬੜਾ ਜਾਇਜ਼ ਸੀ ਤੁਹਾਡਾ। ਹੂੰ ਹੂੰ
ਤੁਹਾਨੂੰ ਪਤਾ ਵੀਡੀਓ ਚੱਲਣ ਦੇ ਹਨਾ ਡਿਪੈਂਡ ਹੀ, ਝੱਟ ਹੀ ਮਾਲ ਵੇਚ ਗਿਆ ਸੀਗਾ।
ਬਿਲਕੁਲ ਬਿਲਕੁਲ।
ਤਾਂ ਤਾਂ ਨਾਲੇ ਤੁਹਾਨੂੰ ਪਤਾ ਵੀਡੀਓ ਚੱਲ ਚੱਲਦੀ ਕਿੰਨੀ ਆ, ਤੁਹਾਨੂੰ
ਹਾਂ ਤੇ
ਤੁਹਾਡੀ
ਪਤਾ ਹੀ ਲੋਕ।
ਚੱਲਣੀ ਆ ਉਹੀ ਤਾਂ ਫਿਰ ਮਾਣ ਦੀ ਗੱਲ ਆ।
ਭਾਅ ਸਿਰ ਤੇ ਭਾਜੀ ਚੱਲਣਾ। ਹੁਣ ਅੱਜ ਵੇਖੋ ਅਸੀਂ ਛੋਟਾ ਜਿਹਾ ਮਾਲ ਲਿਆਂਦਾ ਵਾ, ਤੋਕੜਾਂ ਵਾ, ਗੱਭਣਾਂ ਵਾ ਗਾਈਆਂ ਦੋ,
ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਦਾ ਬੱਚਾ ਉੱਚਾ ਵਾ, ਇੱਕ ਬੱਚੇ ਬਿਨਾਂ, ਤੇ ਇੱਕ ਝੋਟੀ ਆਪਣੇ ਕੋਲ ਵਾ।
ਅੱਛਾ ਅੱਛਾ, ਅੱਜ ਫਿਰ ਨਿੱਕੇ ਨਿੱਕੇ ਭਾਅ ਫਿਰ ਚੱਲਣਗੇ ਹੈਂ।
ਹਾਂਜੀ ਹਾਂਜੀ, ਨਿੱਕੇ ਨਿੱਕੇ ਭਾਅ ਤੇ ਤੋਕੜਾਂ ਗੱਭਣਾਂ ਲਿਆਂਦੀਆਂ ਵਾ।
ਅੱਜ ਟੁਕੜਾ ਕਪੜਾ ਲੈਂਦੇ ਮੈਂ ਛ- ਇਹ ਇਹ- ਇਹਨਾਂ ਡਿ- ਇਹਨਾਂ ਡਿਮਾਂਡ ਬੜੀ ਇਹਨਾਂ ਦੀ।
ਬੜੇ ਵੀਰਾਂ ਦੇ ਫੋਨ ਆਉਂਦੇ ਸਵੇਰੇ ਵੀਡੀਓ ਪਾਓ, ਮੈਂ ਹੁਣ ਵੀਰ ਨੂੰ ਹਾਂ ਕੀਤੀ ਆ ਪਰ ਨਹੀਂ।
ਹੂੰ
ਟੁਕੜਾ ਟੁਕੜਾ ਕਪੜਾ ਡਿਮਾਂਡ ਬੜੀ, ਮੈਂ ਡਿਮਾਂਡ ਪੂਰੀ ਕਰਦੀ ਆ ਮੈਂ ਯਾਰ।
ਹੂੰ ਹਲ ਇਹ ਦੇਖੋ ਦੁਕਾਨਦਾਰ ਇਹ ਥੋੜਾ ਕਿ ਇਹਦੇ ਲੱਖ ਦੀ ਵੀ ਆਣੀ ਆ, ਪੰਜਾਹ ਦੀ ਵੀ
ਦੁਕਾਨਦਾਰੀ, ਹਾਂਜੀ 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 ਹਾਂ,
ਭਾਜੀ ਵੇਖੋ ਸਾਡਾ ਵਪਾਰ ਵਾ, ਇਹਦੇ ਵਿੱਚ ਛੋਟੀ ਜਿਹੀ ਵੀ ਆਉਣੀ ਆ, ਵੱਡੀ ਵੀ ਆਉਣੀ ਆ।
ਤੇ ਤੀਹ ਦੀ, ਦਸ ਦੀ ਵੀ। ਹਾਂਜੀ
ਆਪਾਂ ਵੱਡੀਆਂ ਸਾਨੂੰ ਜੇ ਮਿਲਣ ਅਸੀਂ ਕਿਹੜੀਆਂ ਲੈਣ ਤੋਂ ਡਰਦੇ ਆ, ਪਰ ਜਿੱਦਾਂ ਦਾ ਮਾਲ ਮਿਲ ਜੇ ਅਸੀਂ ਲੈ ਆਉਂਦੇ ਆ।
ਹਾਂ, ਲੈ
ਅਸੀਂ ਨਹੀਂ ਵੇਂਦੇ ਵੀ ਅਸੀਂ ਮਈ ਵੱਡੀ ਡੇਢ ਦੀ ਮਿਲੂ ਤੇ ਡੇਢ ਦੀ ਲਿਆਉਣੀ ਆ, ਆਪਾਂ ਨੂੰ ਪੰਜ ਹਜ਼ਾਰ ਵਾਲੀ ਮਿਲ ਜੇ ਨਾ ਅਸੀਂ ਤੇ ਨਫਾ ਲੈਣਾ ਜੋ,
ਬਸ ਬਸ ਬਸ
ਬਸ ਨ- ਨਫੇ ਨਾਲ
ਸਾਨੂੰ ਮਤਲਬ ਨਫੇ ਨਾਲ
ਬਿਲਕੁਲ
ਪਾਰ ਬਸ ਯਾਰ।
ਅਸੀਂ ਛੋਟੀ ਵੀ ਲੈ ਆਉਂਦੇ ਆ, ਤੇ ਨਾਲੇ ਹਰ ਇੱਕ ਦੀ ਡਿਮਾਂਡ ਪੂਰੀ ਹੋ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ।
ਸਾਰੇ ਬੰਦੇ ਵਿਚਾਰੇ ਇੱਕੋ ਜਿਹੇ ਪੈਸੇ ਖਰਚਣ ਵਾਲੇ ਨਹੀਂ ਹੈਗੇ, ਤਾਂ ਕਰਕੇ ਯਾਰ ਸਾਨੂੰ ਲੋਕ ਪਸੰਦ ਕਰਦੇ ਆ, ਸਾਨੂੰ ਬੜੇ ਫੋਨ ਕਰਦੇ ਆ ਵੀ ਯਾਰ ਅਸੀਂ ਹਰ ਤਰੀਕੇ ਦਾ ਡੰਗਰ ਲਿਆਉਂਦੇ ਆ।
ਹਾਂ,
ਅਸੀਂ ਇਹ ਨਹੀਂ ਵੀ ਬੜੇ ਬੜੀਆਂ ਵੱਡੀਆਂ ਲਿਆਉਂਦੇ ਆ, ਮਾੜੇ ਕਿੱਥੇ ਜਾਣਗੇ,
ਅਸੀਂ
ਮਾੜੇ ਕਿਤੇ।
ਸਾਰੇ ਵੱਡੀਆਂ ਪਾਈ ਜਾਣਗੇ।
ਅਸੀਂ ਛੋਟੀਆਂ ਵੀ ਲੈਣੇ, ਅੱਠ ਹਜ਼ਾਰ ਵਾਲੀਆਂ ਵੀ ਲੈ ਆਉਂਦੇ ਨਾ,
ਤੇ
ਹਾਂ
ਅੱਠ ਹਜ਼ਾਰ ਵਾਲੀ ਗਾਈ ਦੇ ਥੱਲੇ ਨਾ ਦਸ ਕਿਲੋ ਤੋਂ ਦੁੱਧ ਬਾਹਰ ਵਾ, ਤੇ
ਤਾਂ ਲੋਕੀ ਵੀ
ਅੱਛਾ,
ਜਿਹੜੀ ਉਹ ਉਦਣ ਮਗਰੋਂ ਨਹੀਂ ਪਾਈ ਵੱਡੀ ਵਾਲੀ, ਉਹ ਵੀਰ ਨੇ ਇੱਕ ਸੌ ਨਹੀਂ ਛਡਾਇਆ ਉਹਦੇ, ਉਸ ਲਈ ਉਸੇ ਵੀਰ ਨੇ ਪੈਸੇ ਪਾਤੇ, ਕਹਿੰਦਾ ਵੀਰ ਇਹ ਵੀ ਘਲਾ ਦੋ।
ਹਾਂਜੀ ਹਾਂਜੀ ਠੀਕ ਆ।
ਆ ਵੀ ਗਲਾ ਦੋ ਉਹ ਵੀ।
ਤੇ ਭਾਜੀ ਅਠਾਈ ਹਜ਼ਾਰ ਉਹਦੀਆਂ ਦੋ ਗਾਈਆਂ ਬਣ ਗਈਆਂ, ਤੇ ਦੁੱਧ ਗਾਈਆਂ ਨੇ ਦੇਣਾ ਬਹੁਤਾ ਨਹੀਂ, ਤੇ ਜੇ ਦਸ ਦਸ ਕਿਲੋ ਤੇ ਵੀਹ ਕਿਲੋ, ਅਠਾਈ ਹਜ਼ਾਰ ਦੀ ਇੱਕ ਨਹੀਂ ਆਉਣੀ ਵੀਹ ਕਿਲੋ, ਉਹ ਵੀਹ ਵੀਹ ਕਿਲੋ ਦੁੱਧ ਬਣ ਗਿਆ।
ਵੇਖ ਵੀਹ ਕਿਲੋ ਨਹੀਂ ਯਾਰ, ਨਹੀਂ ਯਾਰ, ਸਹੀ ਗੱਲ ਆ। ਵੀਹ ਕਿਲੋ ਦੁੱਧ ਬਣ ਗਿਆ।
ਤੇ ਬਟਾਲੇ ਸ਼ਹਿਰ ਦੇ ਉਹ ਵਿੱਚ ਵਾ, ਤੇ ਪੰਜਾਹ ਰੁਪਈਏ ਤੇ ਗਾਈ ਦਾ ਦੁੱਧ ਵਿਕਣ ਡਿਆ, ਤੇ ਲਾ ਲਓ ਤੁਸੀਂ ਹਿਸਾਬ ਆਪੇ ਹੀ, ਉਹਨੂੰ ਫਾਇਦਾ ਕਿ ਨਹੀਂ ਫਾਇਦਾ?
ਹਾਂ,
ਤੇ ਉਹਦੀ ਉਹਦੇ ਦੋ ਦੋ ਮਹੀਨੇ ਦੋ ਮਹੀਨੇ ਗਾਈਆਂ ਫਰੀ ਹੋ ਜਾਣੀਆਂ, ਹੋ
ਪੂਰਾ ਫਾਇਦਾ ਹੋ ਜਾਣੀ ਆ,
ਤੇ ਗਾਈਆਂ ਫੇਰ ਕੋਲ।
ਜਾਣੀਆਂ ਤੇ ਗਾਈਆਂ ਗਾਈ ਫਿਰ ਕੋਲ।
ਫਿਰ ਗਾਈਆਂ ਫੇਰ ਕੋਲ।
ਹਾਂਜੀ,
ਚਲੋ ਅੱਜ ਫਿਰ ਕਿੰਨੀ ਆ ਆਪਣੇ ਕੋਲ?
ਅੱਜ ਆਪਣੇ ਕੋਲ ਪੰਜ ਕੁ ਹੈਗੀਆਂ ਜੋ।
ਕਰੀ ਸ਼ੁਰੂ ਫਿਰ।
ਆ ਪਹਿਲਣ ਕੱਟੀ ਸੂਈ ਜੋ ਭਾਜੀ, ਇਹ ਭਾਜੀ ਪਰਸੋਂ ਸ਼ਾਮ ਦੀ ਸੂਈ ਜੋ।
ਆ ਜਾਓ ਆ ਜਾਓ। ਅੱਜ ਹੀ ਸੂਈ ਆ? ਅੱਛਾ, ਕਿੰਨਾ ਫਿਰ ਬੋਲਾ?
ਦੇਖੋ
ਬੋਲਾ ਭਾਜੀ ਇਹਦੇ ਥੱਲੇ ਸੱਤ ਅੱਠ ਕਿਲੋ, ਸੱਤ ਕਿਲੋ ਲਾ ਕੇ ਤੁਰੋ।
ਸੱਤ ਕਿਲੋ।
ਹਾਏ, ਨਾਲ ਨਾੜੂ ਨਾਲ ਬੱਚੇ ਦਾ।
ਆਹ ਨਾੜੂ ਨੂੰ ਗਿੱਲਾ ਨਾਲ, ਠੰਡੀ ਬੜੀ ਭਾਜੀ
ਕੱਟੀ ਕੱਟੀ ਆ,
ਹਾਂਜੀ, ਕੱਟੀ ਕੱਟੀ ਮਗਰ
ਕੱਟੀ।
ਕੱਟੀ ਆ। ਵੇਖੋ ਇਧਰ
ਆਹ ਵੇਖੋ
ਆ ਵੇਖੋ ਗਿੱਲਾ ਨਾੜੂ ਨਾਲ, ਠੰਡੀ ਬੜੀ ਕੱਟੀ ਭਾਜੀ।
ਤੇ ਸਿੰਘ ਵੇਖੋ ਝੋਟੀ ਦਾ, ਮੈਂ ਨਾ ਸੋਹਣੀ।
ਝੋਟੀ ਦੇ ਕਹਿ ਦੀ ਉਧਰੋਂ ਲਿਆਂਦੀ ਆ ਤੇ ਤਾਂ ਵੀ ਚੱਲਦੀ ਆ, ਇੱਥੋਂ ਲਈ ਕੱਟੀ ਆ ਮੰਨੇ।
ਹਾਂ, ਇੱਥੋਂ ਲਈ ਆ। ਆ ਲਓ ਮੰਨਿਆ ਮੰਨਿਆ ਨਾਲ ਆਇਆ ਕਰ।
ਵੇਖੋ ਭਾਜੀ ਕੱਟੀ, ਕੱਟੀ ਦੀ ਸ਼ਾਨ ਵੇਖੋ।
ਲਓ ਜੀ ਲਓ। ਆ ਵੇਖੋ ਵੇਖੋ,
ਸੰਦੀਪ ਸਿੰਘ।
ਦੁੱਧ ਦੇ ਦੇਗੀ ਕੱਟੀ ਗਿਆਰਾਂ ਬਾਰਾਂ ਕਿਲੋ।
ਹਾਂ, ਉਹ ਸ਼ਿ- ਸ਼ਿਕਾਰੀ ਫਿਰ ਬਹਿ ਗਿਆ ਕਿ
ਚੱਲ ਇਹ ਪਰਾਂ ਜਾ ਉੱਤੇ ਪੈਰ ਨਾ ਦੇ। ਕੱਟੀ ਦੁੱਧ ਦਊ ਭਾਜੀ ਗਿਆਰਾਂ ਬਾਰਾਂ ਕਿਲੋ।
ਇਹ ਉਹੀ ਆ ਹੈ
ਨਹੀਂ? ਨਹੀਂ, ਆਹ ਤਾਂ ਦੂਜਾ ਆ, ਆ ਦੂਜਾ ਦੂਜਾ ਡਬਲ ਰੋਲ ਆ।
ਦੂਜਾ
ਡਬਲ ਵਾਲੀ। ਬਸ ਠੀਕ ਆ, ਧਿਆਨ ਦਾ
ਮੈਂ ਬਾਊ।
ਵੇ ਸੰਦੀਪ ਸਿੰਘ ਹੈਗਾ ਥਾਣ ਵੇ ਕਿਦਾਂ ਲੱਗਾ ਕਿ ਕੱਟੀ ਨੂੰ।
ਨਹੀਂ। ਬਾਕੀ ਆਇਆ ਤਿੱਖਾ ਤਿੱਖਾ ਥਣ, ਤੁੰਬਾ ਥਣ, ਹਾਲ ਘੁਮਾ ਲਓ ਕਰਾਂ ਜੀ।
ਹਾਂ
ਆ ਜਾਓ। ਵੇਖੋ ਬੱਲੂ, ਇਧਰੋਂ ਲਈ ਆ ਇੱਥੇ ਹੀ।
ਹਾਂਜੀ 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 ਇੱਧਰੋਂ ਲਈ ਵੇਖੋ ਕੱਟੀ, ਵੇਖੋ ਸਾਹਿਬ।
ਚਲੋ ਚਲੋ ਚਲੋ, ਜਾਣ ਦੋ ਜਾਣ ਦੋ।
ਇਹ ਭਾਜੀ ਆਪਾਂ ਮਈਆਂ ਦਿੱਤੀਆਂ ਸੀਗੀਆਂ ਲਿਆ ਕੇ ਤੇ ਉਹਨਾਂ ਮਈਆਂ ਦੀ ਕੱਟੀ ਆ।
ਹਾਂਜੀ, ਹੂੰ,
ਵੇਖ ਲਓ ਤੁਹਾਡੇ ਸਾਹਮਣੇ, ਅਸੀਂ ਨਹੀਂ ਕਹਿਣਾ ਉਧਰੋਂ ਲਿਆਂਦੀ ਆ ਕੱਟੀ, ਬਿਲਕੁਲ ਉਧਰ ਦੀ ਆ।
ਬਿਲਕੁਲ
ਇੰਨੀ ਠੰਡੀ ਸੀਲ ਆ, ਕੋਈ ਗੱਲ ਨਹੀਂ ਕਰਨ ਵਾਲੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਕੱਟੀ ਦੁੱਧ ਚਵਾਊ ਦਸ ਕਿਲੋ, ਪਰਸੋਂ ਦੀ ਕੱਟੀ ਸੂਈ ਆ।
ਹਾਂ ਹਾਂ ਹਾਂ,
ਹਾਂਜੀ, ਤੇ ਵੱਡੀ ਝੋਟੀ ਆ, ਚੋਣ ਚਾਣ ਬਹੁਤ ਚੰਗੀ ਆ।
ਚਲੋ ਬੋਲੋ ਫਿਰ।
ਮੁੱਲ ਭਾਜੀ ਇਹਦਾ ਜਾਇਜ਼ ਹੀ ਰੱਖਣਾ, ਜਿਹੜੀ ਪਹਿਲੇ ਫੋਨ ਤੇ ਵਿਕ ਜੇ।
ਹੂੰ,
ਜੇ ਤੇ ਕੱਟੀ ਉਧਰੋਂ ਲਿਆਂਦੀ ਹੋਵੇ ਤੇ ਫਿਰ ਤੇ ਇੱਕ ਪੰਜ ਦੀ ਆ।
ਹਾਂ,
ਕੱਟੀ ਦੇਣੀ ਆ ਨੱਬੇ ਹਜ਼ਾਰ ਦੀ।
ਚਲੋ ਪਚਾਸੀ ਦੀ ਦੇ ਦਾਂਗੇ ਭਾਜੀ, ਪੰਜ ਹਜ਼ਾਰ ਹੀ ਮਾਣ ਕਰੀਏ। ਮੇਰਾ ਪੰਜ ਹਜ਼ਾਰ ਦਾ ਮਾਣ ਹੁੰਦਾ, ਮੈਂ ਕਿਹਾ ਕਹਿਣਾ ਕਰ ਹੀ ਦਈਏ ਤੁਹਾਨੂੰ ਪਤਾ ਹੀ।
ਨਹੀਂ ਹੋਰ ਕਰੋ।
ਤੇ ਤੇ ਤੂੰ ਹੁਣ ਜੋ ਤੁਸੀਂ ਕਰਨਾ ਕਰ ਲਓ ਭਾਈ।
ਨਹੀਂ ਨਹੀਂ, ਆਪੇ ਆਪੇ ਕਰ,
ਯਾਰ ਸੰਦੀਪ ਸਿੰਘ ਜਿਵੇਂ
ਦੇ ਤੂੰ ਤੂੰ
ਇੱਕੋ ਹੀ ਗੱਲ।
ਤੇਰੇ ਹੱਥ ਤੂੰ ਕਰਦੇ ਆਪੇ।
ਬਸ
ਨਹੀਂ ਨਹੀਂ, ਆਪੇ ਕਰ ਦੋ।
ਨਹੀਂ ਕਰਦੇ ਤੂੰ
ਨਹੀਂ ਤੂੰ ਦੇ ਜੋ ਤੁਸੀਂ ਕਰਨਾ ਕਰ ਦੋ ਬਸ ਆਣਾ।
ਕਰਦੀ ਯਾਰ, ਕੋਈ ਗੱਲ ਨਹੀਂ।
ਚੱਲ ਤਿੰਨ ਕਰ ਦੋ,
ਚਲੋ ਠੀਕ ਹੈ,
ਪੰਜ ਦਾ ਪੂਰੇ ਦਾ ਕਰ ਦਾਂਗੇ, ਠੀਕ ਆ।
ਅੱਸੀ ਹਜ਼ਾਰ ਰੁਪਏ
ਅੱਸੀ ਹਜ਼ਾਰ ਦੀ ਕੱਟੀ ਦੇ ਦਾਂਗੇ,
ਜਾਣ ਦੋ। ਚਲੋ ਬਸ
ਦੇ ਦਾਂਗੇ,
ਠੀਕ ਹੈ ਜੀ।
ਠੀਕ ਆ, ਠੀਕ ਆ।
ਦੇ ਦਾਂਗੇ
ਆ ਜਾਓ। ਆਹ ਇਹ ਗੱਭਣਾ
ਭਾਜੀ।
ਹਾਂ, ਧੁੱਪ
ਇਹ ਗਾਈਆਂ ਗੱਭਣਾ ਨੇ, ਪਿੱਛੋਂ ਨਾ ਚੈੱਕ ਕਰਾਈਆਂ ਸੀ ਪਹਿਲਾਂ ਸਵੇਰੇ ਤੁਹਾਡੇ ਆਉਣ ਤੋਂ ਚੈੱਕ ਕਰਾ ਕੇ ਇੱਥੇ ਟੀਕੇ ਪਏ ਠੰਡੇ ਲਵਾਤੇ ਆ।
ਤੋ। ਅੱਛਾ, ਹੂੰ, ਠੀਕ ਆ।
ਇਹ ਚਵਾਂ ਮਹੀਨੇ ਦੀ ਗੱਭਣ ਵਾ, ਸਾਢੇ ਸੱਤ ਅੱਠ ਕਿਲੋ ਦੁੱਧ ਵਾ, ਮਗਰ ਇਹਦੇ ਵੱਛੀ ਆ।
ਚਾਰਾਂ ਮਹੀਨੇ ਗੱਭਣ, ਠੀਕ ਆ। ਲੋ ਆਂ ਦੇ
ਹਾਂਜੀ, ਮਗਰ
ਮਗਰ ਵੱਛੀ ਹੈ।
ਵੱਛੀ ਮਗਰ ਇਹ ਵੀ ਤੋਰੋ ਕਰਾਂ ਦੇ।
ਵੱਛੀ ਇਹਦੇ।
ਚੰਗੇ ਦੁੱਧ ਵਾਲੀ ਲੱਗਦੀ ਹੈ ਜੀ।
ਭਾਜੀ ਇਹ ਇਕੱਠੀਆਂ ਲਈਆਂ ਸੀ, ਦੋ ਵਿੱਚੋਂ ਦੇਤੀਆਂ ਵਾ, ਦੋ ਕੱਲ ਦੇਤੀਆਂ ਸੀ।
ਹੈ।
ਤੇ ਤੁਹਾਨੂੰ ਦੱਸਿਆ ਨਹੀਂ ਛੇ ਉਦੋਂ ਲਈਆਂ ਸੀ।
ਅੱਛਾ, ਤੇ ਮੂੰਹ ਮਾ ਦਿਖਾਓ ਮਾੜਾ ਜਿਹਾ।
ਹਾਂਜੀ ਹਾਂਜੀ।
ਵੇਖੋ ਮੂੰਹ ਵਿਖਾ ਲਓ ਬੈਠ ਦਾ।
ਹਾਂ, ਨਸਲਾ ਪੂਰੀ ਬੈਠ ਦੀ। ਚਲੋ ਬਸ ਠੀਕ ਆ।
ਸੱਠ ਹਜ਼ਾਰ ਦੀ ਵੱਛੀ ਵਾਪਸ ਲਵਾਂਗੇ, ਤਿਆਰ ਹੋਈ। ਵੇਖੋ
ਵੇਖੋ ਜੀ ਕਰਾਂ ਦੀ। ਨਹੀਂ ਠੀਕ ਆ, ਇਹ ਸਾਰੀ ਕਿਰਪਾ ਬੱਲੂ ਦੀ ਆ। ਬੱਲੂ ਨੇ ਨੱਪੀ ਚੱਲੀ ਜਾਂਦੇ ਆ, ਇਹੋ ਜਿਹੀ ਗਾਈਆਂ ਲਿਆ ਲਿਆ ਕੇ, ਮੱਝਾਂ ਲਿਆ ਕੇ।
ਤੇ ਤੇ- ਨਹੀਂ ਨਹੀਂ, ਛੱਡ ਜੋ, ਛੱਡ ਜੋ ਭਾਜੀ, ਛੇ ਲਈਆਂ ਸੀ ਤੇ ਦੋ ਤਾਂ ਆਉਂਦਿਆਂ ਫੜਾਤੀਆਂ ਆਪਾਂ ਤੇ ਚਾਰ ਆਪਣੇ ਕੋਲੇ ਆ।
ਹਾਂ, ਚਲੋ ਤੋਰੋ ਕਰਾ ਦੇ।
ਆ ਜਾ ਨਹੀਂ ਕਰਨਾ ਆਈਏ।
ਬੱਲੂ ਰੇਟ, ਬੱਲੂ ਰੇਟ ਰੂਟ ਸਹੀ ਕਰਾ ਦੇ। ਰੇਟ ਬੱਲੂ ਰੇਟ ਸਹੀ ਕਰਾ ਦੇ। ਕੋਈ ਨਹੀਂ, ਠੀਕ ਹੀ ਗੱਲ ਆਪਣੀ ਹੈ।
ਭਾਜੀ ਬੈਠ ਚੰਗੀ ਆ। ਛੇਵਾਂ ਮਹੀਨੇ ਦੀ ਗੱਭਣ, ਚੈੱਕ ਪਾਸ, ਮਗਰ ਇਹਦੇ ਵੱਛੀ।
ਬੋਲੋ।
ਇਹ ਜੀ ਵੱਛੀ ਦਾ ਭਾਜੀ ਭਾਵੇਂ ਪੰਜਾਹ ਹਜ਼ਾਰ ਰੁਪਈਆ ਮੰਗ ਲਈਏ, ਚਾਲੀ ਹਜ਼ਾਰ ਦੀ ਦੇ ਦਾਂਗੇ, ਪੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਤਾਂ ਹੋਰ ਹਜ਼ਾਰ ਛੱਡ ਦਾਂਗੇ ਹੁਣ, ਚੌਂਤੀ ਚੌਂਤੀ ਹਜ਼ਾਰ ਦੇ ਦਾਂਗੇ।
ਚੱਲ ਜਾਂ ਇੱਕ ਹਜ਼ਾਰ ਛੱਡ, ਤੇਤੀ ਹਜ਼ਾਰ ਜਾਂਦੇ ਯਾਰ,
ਦੇ ਦਾਂਗੇ। ਚਲੋ ਠੀਕ ਆ,
ਚਲੋ ਦੇ ਦਾਂਗੇ।
ਜਾਂ ਤਾਂ ਬੜਾ ਨਹੀਂ ਧੱਕਾ ਕਰਨਾ।
ਕੋਈ ਨਹੀਂ ਭਾਜੀ।
ਇਹ ਗੱਭਣ।
ਨਹੀਂ, ਇਹ ਵਛੀ ਸਾਹੀਵਾਲ ਸੂਈ ਆ, ਇੱਧਰ ਵੇਖਿਓ, ਇੰਨੀ ਠੰਡੀ ਵਛੀ ਆ ਵੀ ਕੋਈ ਗੱਲ ਕਰਨ ਵਾਲੀ ਨਹੀਂ।
ਅੱਛਾ, ਹੂੰ ਹੂੰ
ਮਹੀਨੇ ਕੁ ਦੀ ਸੂਈ ਆ ਵਛੀ।
ਠੀਕ ਆ,
ਹਾਂ, ਬਹੁਤ ਜ਼ਿਆਦਾ ਠੰਡੀ ਆ ਤੇ ਕੁਆਲਿਟੀ ਵੇਖੋ, ਕੋਈ ਗਰਮੀ ਨਹੀਂ ਇਹਨੇ ਮਨਾਉਣੀ। ਉਹ ਇਹਦੀ ਵਛੀ ਆ, ਮਹੀਨੇ ਡੇਢ ਦੀ ਲਾ ਲਓ ਕੋਈ।
ਬਸ ਠੀਕ ਆ, ਤੋਰੋ,
ਦੁੱਧ ਵਛੀ ਦੇ ਥੱਲੇ ਨੌ ਦਸ ਕਿਲੋ ਆ, ਫੜ ਮੰਨਿਆ, ਠੰਡੀ ਬੜੀ ਆ।
ਚੱਲਾਂ ਦੇ ਕਰਾਂ ਦੀ ਵਿਖਾਓ। ਲਓ ਜੀ, ਵੇਖੋ ਕਰਾਂ ਦੀ ਪਿਓਰ ਪਿਓਰ।
ਯਾਦ ਕੁਆਲਿਟੀ ਵੇਖੋ ਤੇ ਪਿਓਰ। ਹਾਂਜੀ, ਸਾਹੀਵਾਲ ਕਰਾਓ ਤੇ ਠੰਡੀ ਬਹੁਤ।
ਹੂੰ, ਚੱਲਾਂ ਦੋ ਕਰਾਂ ਦੀ। ਲਿਆਓ ਘੁਮਾ ਕੇ, ਘੁਮਾਓ ਉੱਥੇ ਹੀ। ਮੂੰਹ ਮਾ ਦਿਖਾਓ ਕਰ। ਆ ਬੱਲੂ ਬੈਠਾ
ਆਹ ਆਏ
ਆਹੀ ਨਾ। ਹਾਂ ਹਾਂ, ਚੱਲ
ਸੀਲ ਸੀਲ ਬੜੀ ਬਈ, ਚਵਾ ਬੜਾ ਲੱਗਾ ਇਹਨੂੰ ਬੈਠ ਨੂੰ, ਚੋਣ ਬਹੁਤ ਚੰਗੀ ਲੱਗੀ ਇਹਨੂੰ।
ਹੈ, ਲੈ ਜਾਓ ਲੈ ਜਾਓ ਲੈ ਜਾਓ।
ਖਾਣਾ ਬੜਾ ਬਣਾਉਂਦੀ ਆ ਬਹੁਤਾ, ਚਵਾਈ
ਚੁਆਈ ਵਧੀਆ।
ਭਾਜੀ ਇੱਕ ਮਿੰਟ ਖਲੋਣ ਦੇ ਇੱਥੇ ਓਏ।
ਇੱਕ ਨੰਬਰ ਦੀ ਆ।
ਖੜ ਜਾਓ ਖੜ ਜਾਓ ਖੜ ਜਾਓ।
ਬੰਦ। ਦੇਖੋ ਸਾਹੀਵਾਲ ਵਛੀ ਆ, ਇੱਥੇ ਲੱਤ ਨਹੀਂ ਚੁੱਕੂ, ਇੱਧਰ ਆਪ ਹੀ,
ਚੱਲ ਹੂੰ, ਠੀਕ ਆ।
ਕਿਉਂਕਿ ਵੇਖਣ ਨੂੰ ਆਖ ਦਿੰਦੇ ਲੋਕ ਇਹ ਕਾਲੀਆਂ ਹੁੰਦੀਆਂ।
ਨਹੀਂ ਠੀਕ ਹੈ ਜੀ। ਹਾਂ,
ਬਹੁਤ ਹੀ ਠੰਡੀ ਵਛੀ, ਮਗਰ ਹੀ ਵਛੀ ਆ।
ਮਗਰ ਮਗਰ ਵੱਛੀ ਇਹਦੇ ਭਾਜੀ।
ਮੱਛੀ ਮਗਰ ਵੀ। ਹਾਂਜੀ, ਚਲੋ ਮਗਰ ਹੀ ਮੱਛੀ ਹੈ।
ਇਹ ਦਾਣਾ ਘਰ ਰੱਖਣ ਵਾਲਾ। ਇਹਦਾ ਮੁੱਲ ਬਿਲਕੁਲ ਜਾਇਜ਼ ਛੋਟਾ ਜਿਹਾ ਹੀ ਆ। ਇਹੋ ਜਿਹੇ ਭਾਵੇਂ ਪੰਤਾਲੀ ਹਜ਼ਾਰ ਹੀ ਮੰਗ ਲਈਏ, ਬੱਲੂ ਮੰਗੋ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਚਲ ਭਾਜੀ ਦੇ ਦਾਂਗੇ ਤੀਹ ਹਜ਼ਾਰ ਦੀ, ਹਾਂ ਨਾ ਦੇ ਦਾਂਗੇ, ਤੀਹ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਬਸ ਜਾਣ ਦੋ ਤੀਹ ਹਜ਼ਾਰ ਬਸ ਬਸ ਘਟਾਣੇ ਬਸ ਠੀਕ ਜਾਇ ਜੀ।
ਛੋੜ ਕਰਾਂਗੇ, ਕਰਾਂਗੇ ਯਾਰ।
ਕਿੰਨੀ ਕਿੰਨੀ ਕਰ ਦੋ,
ਯਾਰ ਕਿੰਨੀ ਕਰ ਦਈਏ?
ਉਹ ਤੁਹਾਡਾ ਮਾਣ ਜਿੰਨਾ ਦੀ ਕਹੋਗੇ ਉਨੀ ਛੋੜ ਕਰ ਦੇਣਾ ਜਾ ਕੇ ਜਾਂ ਕਦੋਂ ਹੋਇਆ।
ਆਪੀ ਦੱਸ ਦੋ।
ਨਹੀਂ ਨਹੀਂ, ਤੁਸੀਂ ਕਹਿਣਾ ਅੱਜ।
ਚੱਲ ਦੋ ਜਾਣ ਦੇ, ਅਠਾਈ ਦੀ ਜੈ ਜੈ ਜਾਂ
ਵੇਖ ਲਓ ਭਾਜੀ, ਆ ਜਾਵੇ ਨਾ, ਜਾਂ ਦੇ ਦਿਓ।
ਠੀਕ ਆ ਜੀ, ਚਲੋ ਠੀਕ ਆ ਭਾਈ ਜੀ, ਤੁਸੀਂ ਕਹਿਤਾ ਵਾ ਭਾਈ ਜੀ, ਕਹਿਤਾ ਹੋ ਗਿਆ।
ਅਠਾਈ ਹਜ਼ਾਰ ਜਾਣ ਦੋ ਬਾਬਾ, ਠੀਕ ਆ। ਬਾਈ ਇੱਧਰ ਆ ਜਾਓ।
ਆ ਵੱਡੀ
ਇਹ ਗੱਭਣਾ।
ਇਹ ਭਾਜੀ, ਇਹਨੂੰ ਪੰਜ ਮਹੀਨੇ ਹੋ ਗਏ ਤੇ ਛੇਵਾਂ ਲੱਗਾ ਜੀ।
ਅੱਛਾ, ਹੈਗੀ ਆ ਸਾਰੀਆਂ, ਪਰ ਵੇਖੇ ਜੇ ਟੁਕੜਾ ਗੱਭਣਾ ਹੀ ਹਨਾ।
ਹਾਂਜੀ, ਫੜ ਮੰਨਿਆ ਹੁਣ ਭਾਜੀ ਆ ਗਏ।
ਹਾਂਜੀ ਹਾਂਜੀ ਹਾਂਜੀ।
ਵੇਖੋ ਕਿੱਡੀ ਵੈੜ, ਤੀਹ ਬੱਤੀ ਲੀਟਰ ਵਾਲੀ।
ਦੁ- ਦੁੱਧ ਕਿੰਨਾ ਜੀ?
ਇਹ ਦੁੱਧ ਸੱਤ ਅੱਠ ਕਿਲੋ ਭਾਜੀ।
ਸੱਤ ਅੱਠ ਕਿਲੋ।
ਹਾਂਜੀ, ਤੀਹ ਬੱਤੀ ਕਿਲੋ ਵਾਲੀ ਵੈੜ, ਵੱਡੀ ਵੈੜ ਵੇਖੋ।
ਆ ਜਾਓ, ਘੁਮਾ ਲਿਆ ਕਰਾਂ ਤੁਸੀਂ। ਬੱਚਾ ਬੱਚਾ ਹੈ ਨਹੀਂ ਮਗਰ ਦੇ।
ਨਾ ਨਾ, ਇਹਦਾ ਨਹੀਂ ਹੈਗਾ, ਉਹ ਨਹੀਂ ਹੈਗੀ।
ਨਹੀਂ, ਇਹਦਾ ਨਹੀਂ ਹੈਗਾ ਬੱਚਾ ਭਾਈ।
ਆ ਜਾਓ,
ਆ ਜਾ।
ਲਿਆਓ ਜੀ, ਵਿਖਾਓ।
ਦੇਖੋ ਵੱਡੀ ਵੈੜ ਆ, ਦੇਖੋ।
ਮੈਨੂੰ ਸੂਆ ਕਿੰਨਾ ਖੜ ਜੇ,
ਸੂਏ ਦਾ ਇਹ ਕੀ ਦੂਜੇ ਹੀ ਆ।
ਤੀਜਾ ਵੀ ਲਾ ਲਓ ਹਨਾ,
ਤੀਜਾ
ਆ ਤੀਜਾ ਲਾ ਲਓ, ਆ ਤੀਜਾ ਲਾ ਲਓ, ਉਹਦਾ ਉਹਦਾ ਕੀ ਦੂਜੇ, ਪਰ ਤੀਜਾ ਲਾ ਲਓ।
ਤੀਜਾ ਲਾ ਕੇ ਚੱਲੋ। ਹਾਂ
ਪਰ ਵੇਖ ਐ ਠੰਡੀ ਹੋ ਕੇ ਖਲੋ ਗਈ ਹੈ ਕਦੀ।
ਹਾਂ, ਚਲੋ ਲੈ ਚਲੋ ਜੀ ਅੰਦਰ ਹੀ। ਚਲੋ ਗਰਮ ਵਾਲੀ ਬੈਠੋ ਨਾ।
ਹਾਂ ਹਾਂ ਹਾਂ।
ਬੱਲੂ ਬੱਲੂ, ਇਹ ਬੱਲੂ ਨਹੀਂ ਆ,
ਵੱਡੀ ਗਾਂ ਜੋ ਵੇਖ ਲਓ।
ਵੱਡੀ ਗੱਲ ਨਾਲ ਹੈ ਨਾ।
ਬਿਲਕੁਲ ਭਾਜੀ, ਇਹੋ ਜਿਹੀ ਗਾਂ ਬੱਤੀ ਤੇਤੀ ਕਿਲੋ ਵੈੜ ਦੁੱਧ ਕੱਢਦੀ ਆ। ਤੇ ਚਲੋ ਅਸੀਂ ਲਈਆਂ ਨੇ ਟੋਕੜਾਂ ਬਣਾ, ਤੁਹਾਨੂੰ ਕਿਹਾ ਸੀ ਵੀ ਵੀਡੀਓ ਪਾ ਕੇ ਵੇਚਣੀ ਆ, ਉਦਾਂ ਨਹੀਂ ਵੇਚਣੀਆਂ। ਗਾਂ ਤੇ ਭਾਜੀ ਭਾਵੇਂ ਪੰਤਾਲੀ ਦੀ ਵੇਚਦੀ ਏ, ਚਾਲੀ ਦੀ ਵੇਚਦੀ ਏ, ਪੈਂਤੀ ਦੀ ਦੇ ਦਾਂਗੇ।
ਚਲੋ ਹੋਰ ਦੋ ਹਜ਼ਾਰ ਵੱਧ ਤੇਤੀ ਹਜ਼ਾਰ ਦੀ ਦੇ ਦਾਂਗੇ।
ਜਾਣ ਦੇ ਯਾਰ,
ਚਲੋ ਬੱਤੀ ਦੇ ਦਾਂਗੇ, ਬੱਤੀ ਹਜ਼ਾਰ ਦੀ ਦੇ ਦਾਂਗੇ, ਬੱਤੀ ਦੇ ਦਾਂਗੇ।
ਚੱਲ ਜਾਣ ਦੇ ਬੱਤੀ ਯਾਰ, ਜਾਣ ਦੋ।
ਖੁਸ਼
ਮੰਨਿਆ ਲਿਆ ਕੱਢ ਕੇ।
ਖੋਜ ਖੋਜ ਵੇਟ ਤੇ ਰੇਟ ਦਾ ਵੇਖੋ ਬਾਈ ਜੀ, ਤੁਹਾਡਾ ਰੇਟ ਦਾ ਤੁਹਾਡਾ
ਔਰ ਹੁਣ
ਹਾਂਜੀ,
ਹਾਂਜੀ
ਹੱਥ ਕਰਾਈਏ ਨਾ ਰੇਟ ਦੀ ਤਾਂ।
ਰੇਟ ਮਿਹਨਤ ਬੜੀ ਕਰੀ ਦੀ ਭਾ, ਛੋਟੇ ਛੋਟੇ ਭਾ ਪਾਈਦੇ ਆ।
ਹਾਂ, ਪਰ ਬੰਦੇ ਨੂੰ ਉਹ ਪਤਾ ਲੱਗ ਗਿਆ ਵਾਲਾਂ ਦੇ।
ਉਹ ਵੱਛੀ ਵੇਖੋ ਇੱਕ, ਇਹ ਦੁੱਧ ਛੇ ਕਿਲੋ ਜੋ, ਬੱਚਾ ਨਹੀਂ ਹੈਗਾ।
ਹਾਂ ਨਹੀਂ ਬੱਚਾ
ਬੱਚਾ ਹੈ ਨਹੀਂ,
ਨਾ ਨਾ, ਦੁੱਧ ਛੇ ਕਿਲੋ
ਨਹੀਂ
ਛੇ ਕਿਲੋ ਦੁੱਧ ਆ।
ਤੇ ਲੱਗੀ ਹੈਗੀ ਜੋ, ਜਿਹੜੀ ਆਪਾਂ ਚੈੱਕ ਨਹੀਂ ਕਰਾਈ ਉਹਨੂੰ ਗੱਭਣ ਨਹੀਂ ਕਹਿ ਸਕਦੇ।
ਬਾਕੀ ਬੜਾ ਰੱਖਦਾ।
ਆ ਜਾਓ, ਘੁਮਾ ਲਿਆ ਉਧਰ ਹੀ ਲਿਆਓ।
ਲੈ ਲੈ
ਗੱਬੜ ਗੁੱਬੜ ਹੈ ਨਹੀਂ,
ਭਾਜੀ ਲੱਗੀ ਆ ਮਹੀਨੇ ਖੰਡ ਦੀ, ਪਰ ਆਪਾਂ ਜਿਹੜੀ ਜਿਹੜੀ ਆਪਾਂ ਚੈੱਕ ਨਹੀਂ ਕਰਾਈ ਉਹ ਖਾਲੀ ਚੱਲੂਗੀ।
ਖਾਲੀ ਕਹਿ ਕੇ ਦੇਣੀ ਬਾਈ ਗੱਲ। ਬਸ ਬਸ, ਲੋੜ ਹੀ
ਉਹ ਖਾਲੀ ਚੱਲੂਗੀ
ਜਿਹੜੀਆਂ
ਲੋੜ ਹੀ ਨਹੀਂ, ਲੋੜ ਹੀ ਨਹੀਂ।
ਭਾਜੀ।
ਅਸੀਂ ਗੱਭਣਾ ਚੈੱਕ ਕਰਾਈਆਂ ਉਹ ਗਰੰਟੀ ਸਾਡੀ ਉਹਨਾਂ ਦੀ, ਠੀਕ ਆ ਨਾ।
ਹਾਂ ਬਿਲਕੁਲ।
ਬਾਕੀ ਚੋਣ ਚਾਣ ਬਹੁਤ ਸਾਫ ਆ ਗੱਲ ਹੈਗੀ ਆ।
ਦੁੱਧ ਦੁੱਧ ਛੇ ਕਿਲੋ ਆ। ਵਛੀ ਦੇ ਭਾਜੀ ਇਹ ਵੀ ਵੀਹ ਹਜ਼ਾਰ ਦੀ ਆ ਤੇ ਸੋਲਾਂ ਦੇ ਦਾਂਗੇ।
ਹੂੰ
ਪੰਦਰਾਂ ਹਜ਼ਾਰ ਦੀ ਦੇ ਦਾਂਗੇ, ਪੰਦਰਾਂ ਦੀ।
ਹੈ ਨਹੀਂ ਯਾਰ, ਉਹ ਗੱਲ ਦੋ ਹਜ਼ਾਰ ਜਾਣ ਦੋ,
ਚਲੋ ਜਾਣ ਦੋ ਯਾਰ,
ਕਿੰਨੇ ਤੇਰਾਂ ਦੀ?
ਜਾਣ ਦੋ, ਕੁਛ ਨਹੀਂ, ਜਾਣ ਦੋ।
ਚਲੋ ਜਾ ਦਿਓ ਫਿਰ।
ਹਾਂ ਬਸ
ਕੋਈ ਗੱਲ
ਫਿਰ ਖੁਸ਼ ਜੇ ਖੁਸ਼ ਤਾਂ ਹੋਰ ਮਾਣ ਕਰਦੀ ਕੁਝ।
ਇਹ ਵੀ ਤੁਹਾਡੀ ਮਰਜ਼ੀ।
ਚਲ ਬਾਰਾਂ ਹਜ਼ਾਰ ਦੀ ਦੇ ਦਾਂਗੇ ਯਾਰ।
ਹੋਰ ਆ ਜਾਓ, ਫਰੀ ਕੋਈ ਆਈ
ਹੈਂ ਜੀ ਕਿ ਕੱਟੀ ਕੱਟੀਆਂ ਲਈਆਂ ਫਰੀ।
ਨਹੀਂ ਨਹੀਂ ਭਾਜੀ, ਇਹ ਇਕੱਠੀਆਂ ਲਈਆਂ ਸੀਗੀਆਂ, ਫਰੀ ਨਹੀਂ ਗਿਆ, ਇਕੱਠੀਆਂ ਲਈਆਂ
ਕੋਤਾ ਹੀ ਕੋਤਾ ਹੀ ਮਾਰਿਆ।
ਹਾਂ
ਇੱਕ।
ਚਲੋ ਜਾਣ ਦੋ ਯਾਰ,
ਹਾਂ ਤੇ
ਆਹੋ
ਬਾਰਾਂ ਦੀ ਜਾਣ ਦੋ ਬਸ।
ਬਾਰਾਂ ਹਜ਼ਾਰ ਜਾਂਦੇ
ਦੇ ਦਾਂਗੇ ਭਾਜੀ। ਵੇਖੋ ਰੇਟ ਜਾਇਜ਼ ਕਰੀਦਾ ਤੇ ਮਾਲ ਵਿਕਦਾ ਹਨਾ।
ਨਹੀਂ ਵੇਖੋ ਰੇਟ ਤਾਂ ਹੁਣ ਇਦੋਂ ਉੱਪਰ ਦਾ ਵੇਖੋ ਐਂਡ ਹਨਾ।
ਉਹ ਛੋਟਾ ਛੋਟਾ ਮੁੱਲ ਵਾ ਭਾਜੀ, ਇਹਨਾਂ ਦਾ
ਐਂਡ ਆ ਹੁਣ ਹੁਣ
ਹਾਂ
ਮੁੱਲ ਕੀ ਹੈਗਾ?
ਹੁਣ ਤੇ ਐਂਡ ਆ ਭਾਜੀ, ਹੁਣ ਛੋਟੇ ਛੋਟੇ ਮੁੱਲ ਆ ਆ ਬਰੀ ਬਰੀ ਇਹਨੇ ਮੁੱਲ ਆ,
ਇਹ ਤੂੰ ਵੇਖੋ ਬਰੀਕ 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 ਨਿੱਕੇ ਨਿੱਕੇ।
ਨਿੱਕੇ ਨਿੱਕੇ ਮੁੱਲ ਆ।
ਚਲੋ ਵੇਚਦੀਆਂ ਚੰਗੀਆਂ
ਹਾਂਜੀ
ਹਾਂ
ਭਾਜੀ, ਕੀ ਕਰਨੀਆਂ ਰੱਖ ਕੇ ਹਨਾ।
ਹਾਂਜੀ।
ਤੇ ਮਾਲ ਤੇ ਚਲੋ ਹੋਰ ਆ ਜਾਊਗਾ, ਪਰਸੋਂ ਨੂੰ ਫੇਰ ਪਾ ਦਾਂਗੇ।
ਹੂੰ
ਕਿਹੜਾ ਮਾਲ ਮੁੜ ਕੇ ਮੁੱਕ ਜਾਂਦਾ ਵਾ, ਮਿਲ ਹੀ ਜਾਂਦਾ ਕਿਤੇ ਨਾ ਕਿਤੇ ਫਿਰਿਆ ਤੁਰਿਆ।
ਕਿਧਰੋਂ ਕਿਧਰੋਂ ਭਾਜੀ ਮਾਲ ਮਿਲ ਹੀ ਜਾਂਦਾ। ਹੁਣ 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 ਚੌਂ ਡੰਗਰਾਂ ਮੈਨੂੰ ਫੋਨ ਆ ਵੀ ਗਿਆ ਜੀ, ਤੇ ਹੁਣ ਮੈਂ ਚੱਲਿਆ ਬਸ ਵੀਰ ਦੇ ਨਾਲ, ਆਪਾਂ ਚਾਰ ਡੰਗਰ ਹੁਣ ਲੈ ਹੀ ਲੈਣੇ ਹੈਗੇ ਆਪਾਂ
ਅੱਛਾ, ਬਸ ਜਾਣਾ ਹੀ ਨਹੀਂ।
ਇੱਕੋ ਮਿੰਟ ਅਮਨਿਆ ਕੱਟੀ ਨੂੰ ਬੱਚਾ ਲਾ ਕੇ ਵਿਖਾਈ ਭਾਜੀ, ਅਸੀਂ ਵੀ ਧਾਰਾਂ ਮਰਾ ਕੇ ਵਿਖਾਈ
ਜਾਣੇ ਆ।
ਅੱਜ ਕੋਈ ਮਰਾਓ ਮਰਾਓ
ਦੇ। ਇੱਕੋ ਮਿੰਟ, ਇੱਕੋ ਮਿੰਟ, ਇੱਕੋ ਮਿੰਟ। ਮੁੜ ਕੇ ਵੀਰ ਕਈ ਕਹਿ ਦਿੰਦੇ ਯਾਰ ਬਹੁਤੀ ਚੰਗੀ ਭਾਜੀ, ਠੰਡੀ ਸਲਾਗ ਕੱਟੀ ਪਹਿਲਣ।
ਦਿਖਾਓ ਦਿਖਾਓ। ਵੇਖੋ ਖਾਣੇ ਬੜਾ ਵਧੀਆ ਲੱਗਣਾ।
ਥਾਨ ਤੇ ਅੱਗੇ ਤੇ ਬਹੁਤੀ ਗਾਂ ਦੀ ਗੱਲ ਆ, ਡੀਆਰ ਆ ਥਾਨ ਥਾਨ ਤੇ ਬਹੁਤ ਟੌਪ ਦਾ ਸੰਦੀਪ ਸਿੰਘ।
ਹੂੰ
ਵੇ ਚੋਣ ਵੇ ਕਿੱਦਾਂ ਦੀ ਲੱਗੀ ਵੇ
ਆ ਜਾਓ ਭਾਜੀ ਵੇਖੋ,
ਲਓ ਵੇਖੋ ਵੇਖੋ, ਮੈਂ ਠੀਕ ਆ
ਵੇ ਸੀ ਚੋਣ ਵੇ ਕਿਉਂ ਚੋਣ ਦੀ ਤੇ ਵੱਟ ਕੱਢੀ ਜਾਣੀ ਫੜ ਕੇ ਕਰੀ
ਬਹੁਤੀ ਭਾਜੀ ਠੰਡੀ ਕੱਟੀ ਪਹਿਲਣ।
ਬਿਲਕੁਲ ਨਾ ਠੀਕ ਹੈ ਬਾਈ ਜੀ,
ਹਾਂਜੀ ਹਾਂਜੀ। ਤੇ ਇਹੋ ਜਿਹੀ ਕੱਟੀ ਦਾ ਮੁੱਲ ਭਾਜੀ ਕੋਈ ਨਹੀਂ। ਹਜੇ ਕੱਟੀ ਨੇ ਦੁੱਧ ਤੇ ਆਉਣਾ ਵਾ ਪੰਜਵੇਂ ਛੇਵੇਂ ਦਿਨ ਨੂੰ, ਹਜੇ ਕੱਚਾ ਬੋਲਾ ਕੱਟੀ ਦਾ।
ਨਹੀਂ ਕੁਛ ਵੀ ਨਹੀਂ ਗਾ। ਹਾਂ ਹਾਂ
ਤੇ ਚਲੋ ਜਿਹੜਾ ਮੇਰਾ ਵੀਰ ਆਏਗਾ ਕੋਈ ਮਾਨਤਾਨ ਉਹਦਾ ਜ਼ਰੂਰ ਕਰਾਂਗੇ, ਠੀਕ ਹੈ ਜੀ, ਜ਼ਰੂਰ ਕਰਾਂਗੇ।
ਬਿਲਕੁਲ ਬਿਲਕੁਲ, ਕਰਨਾ ਵੀ ਜ਼ਰੂਰੀ ਹੈ ਜੀ। ਬਿਲਕੁਲ ਬਾਈ ਜੀ, ਬਿਲਕੁਲ
ਜਿੱਥੇ ਕਰਮਾਲੀ ਦੇ ਪੱਠੇ ਆ, ਕਰਮਾਂ 'ਚ ਉੱਥੇ ਨੇ ਚੱਲ ਜਾਣਾ।
ਬਿਲਕੁਲ ਜੀ।
ਹਾਂਜੀ, ਲੈਣਾ ਦਵੇ ਜਿੱਥੇ ਜਾਵੇ।
ਬਸ ਜੀ ਬਸ ਬਸ, ਚਲੋ
ਹਾਂਜੀ, ਤੇ ਆ ਵੀ ਕੰਮ ਚੱਲਦਾ ਰਹਿੰਦਾ, ਮਾਲ ਆਈ ਜਾਈ ਜਾਂਦਾ ਬਥੇਰਾ ਹੋਰ।
ਰੇਟ ਸਹੀ ਰੱਖੋ ਬਾਈ ਜੀ, ਐਂ ਚਲੇ ਜਾਣਾ ਹਨਾ।
ਬਿਲਕੁਲ ਬਿਲਕੁਲ ਭਾਜੀ, ਭਾਅ ਦੇ ਨਾਲ ਹੀ ਕੰਮ ਚੱਲਣਾ।
ਹਾਂ ਰੇਟ ਦਾ ਹੀ ਕੰਮ ਆ। ਬਿਲਕੁਲ ਜੀ।
ਹਾਂਜੀ,
ਮੜਾ ਕੈਮਰਾ ਕਰੀ ਜਰਾ ਘੁਮਾ ਦੇ, ਗਾਹਕ ਆ ਗਏ ਸਾਡੇ ਸਾਡੇ ਕੋਲ।
ਆ ਦਿਖਾ ਦਿਓ, ਆ ਵੇਖੋ ਬਾਈ ਹੁਣੀ ਆਏ ਖੜੇ। ਹਾਂ
ਉਹ ਭਾਜੀ ਹੁਣੀ ਆਪਣੇ ਪੱਕੇ ਗੁਰਦਾਸਪੁਰੋਂ ਬੈਠੇ ਆਣਗੇ ਵੀਰ, ਉਹਨਾਂ ਨੇ ਗਾਵਾਂ ਵੱਡੀਆਂ ਲੈਣੀਆਂ ਸੀ, ਗਾਂ ਹੈ ਨਹੀਂ ਕੋਈ ਵੱਡੀ।
ਅੱਛਾ ਠੀਕ, ਖਾਸ ਆ ਵੇਖੋ ਬਾਈ ਗੁਰਦਾਸਪੁਰ ਤੋਂ, ਖਾਸ ਹੀ ਗੁਰਦਾਸਪੁਰ ਤੋਂ।
ਹਾਂਜੀ ਹਾਂਜੀ, ਅੱਗੇ ਵੀ ਦਿੱਤੀਆਂ ਦੋ ਤਿੰਨ ਗਾਵਾਂ ਭਾਜੀ ਉਹਨਾਂ ਨੂੰ।
ਠੀਕ ਹੈ ਠੀਕ ਠੀਕ।
ਹਾਂਜੀ,
ਚਲੋ ਹੋਰ ਜੀ ਫਿਰ ਬੋਲੋ ਫਿਰ ਨੰਬਰ।
ਬਸ ਵਧੀਆ ਭਾਜੀ, ਠੀਕ। ਇਹ ਨੰਬਰ ਪਿੰਡ ਆਪਣਾ ਧਵਾਣ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਲਮ ਦੇ ਆ, ਤੇ ਕਿਲੇ ਦੇ ਲਾਗੇ ਆ ਬਿਜਲੀ ਵਾਲੇ ਡੇਰਾ ਰੋਡ ਤੇ ਕਿਲਾ ਅੱਡਾ ਵਾ, ਘਮਾਣੀ ਨਹੀਂ ਜਾਣਾ, ਧਵਾਣ। ਤੇ ਨਾਮ ਮੇਰਾ ਭਿੰਦਾ ਤੇ ਨੰਬਰ ਹੈਗਾ ਪਚਾਨਵੇਂ ਨੌਂ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌਂ ਚੌਵੀ ਸਤਾਈ ਪੰਜ ਉਨੱਤੀ। ਦੂਜਾ ਨੰਬਰ ਹੈਗਾ ਛਿਹੱਤਰ ਅੱਠ ਉੱਨੀ ਤੇ ਸਤਾਈ ਪੰਜ ਉਨੱਤੀ, ਛਿਹੱਤਰ ਅੱਠ ਉੱਨੀ ਤੇ ਸਤਾਈ ਪੰਜ ਉਨੱਤੀ।
ਹਾਂਜੀ,
ਉਹਦੇ ਮਗਰ ਉਨੱਤੀ ਲੱਗਦਾ, ਸਿਰਫ ਚਵਾਂ ਪੰਜਾਂ ਅੱਖਰਾਂ ਦਾ ਫਰਕ ਵਾ। ਦੋਵਾਂ ਨੰਬਰਾਂ ਦੇ ਵੀਰ ਫੋਨ ਕਰ ਲਏ ਜਿੰਨੇ ਕਰ।
ਤਾਈ ਭਾਈ ਨੇ ਤੇਰੀ ਛੱਡਣਾ।
ਹਾਂਜੀ, ਛਿਹੱਤਰ ਅੱਠ ਉੱਨੀ ਤੇ ਸਤਾਈ ਪੰਜ ਉਨੱਤੀ ਤੇ ਪਚਾਨਵੇਂ ਨੌਂ ਚੌਵੀ ਤੇ ਸਤਾਈ ਪੰਜ ਉਨੱਤੀ।
ਹਾਂ ਬਿਲਕੁਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।